ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਸ਼ੁੱਕਰਵਾਰ ਦੀ ਰਾਤ ਤੁਸੀਂ ਲੌਂਗ ਤੇ ਕਾਲੀ ਮਿਰਚ ਇਸ ਜਗ੍ਹਾ ਤੇ ਜਲਾ ਦਿੰਦੇ ਹੋ ਤਾਂ ਦੁਸ਼ਮਣ ਦਾ ਕੀਤਾ ਕਰਵਾਇਆ ਟੂਣਾ ਖਤਮ ਹੋ ਜਾਵੇਗਾ, ਤੁਹਾਡੇ ਤੇ ਪਰਮਾਤਮਾ ਦੀ ਹਮੇਸ਼ਾ ਕਿਰਪਾ ਬਣੀ ਰਹੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਲੌਂਗ ਅਤੇ ਕਪੂਰ ਤੇ ਕਾਲੀ ਮਿਰਚ ਦੇ ਨਾਲ ਕੀਤਾ ਜਾਣ ਵਾਲਾ ਲੈ ਕੇ ਆਏ ਹਾਂ। ਸੰਗਤ ਜੀ, ਇਸ ਉਪਾਅ ਨੂੰ ਕਰਨ ਨਾਲ ਜਿਹੜੇ ਲੋਕਾਂ ਦਾ ਕਹਿਣਾ ਹੁੰਦਾ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ ਜਾਂ ਫਿਰ ਕਈ ਲੋਕ ਸਾਨੂੰ ਦੁਸ਼ਮਣ ਦੀ ਤਰ੍ਹਾਂ ਤੰਗ ਪਰੇਸ਼ਾਨ ਕਰਦੇ ਹਨ, ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਸਾਰੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਕਿਉਂਕਿ ਲੌਂਗ, ਕਪੂਰ ਤੇ ਕਾਲੀ ਮਿਰਚ ਜੋ ਉਪਾਅ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ, ਤੁਹਾਡੇ ਲਈ ਉਹ ਕਾਰਗਰ ਸਾਬਤ ਹੋ ਜਾਣਗੇ। ਤੁਸੀਂ ਘਰ ਵਿੱਚ ਬੈਠੇ ਹੀ ਕਰ ਸਕਦੇ ਹੋ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ। ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਹਾਨੂੰ 1 ਰੁਪਏ ਦਾ ਖਰਚਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਇੰਨਾ ਸਧਾਰਨ ਸਿੰਪਲ ਉਪਾਅ ਹੈ। ਜਿਹੜੀਆਂ ਵੀ ਚੀਜ਼ਾਂ ਨਾਲ ਕਰਨਾ ਹੈ ਸਾਡੇ ਘਰ ਦੀ ਰਸੋਈ ਦੇ ਵਿੱਚ ਮੌਜੂਦ ਹਨ। ਲੌਂਗ ਤੇ ਕਪੂਰ ਤੁਹਾਨੂੰ ਤੁਹਾਡੇ ਘਰ ਵਿੱਚ ਬਣਾਏ ਗਏ ਪਾਠ ਪੂਜਾ ਵਾਲੇ ਸਥਾਨ ਮੰਦਰ ਵਿੱਚੋਂ ਮਿਲ ਜਾਵੇਗਾ। ਕਾਲੀ ਮਿਰਚ ਜਿਹੜੀ ਹੈ ਰਸੋਈ ਵਿੱਚੋਂ ਆਸਾਨੀ ਨਾਲ ਮਿਲ ਜਾਵੇਗੀ, ਕਿਉਂਕਿ ਜੋ ਅਸੀਂ ਘਰ ਦਾ ਖਾਣਾ ਬਣਾਉਂਦੇ ਹਾਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਕਾਲੀ ਮਿਰਚ ਦੀ ਵਰਤੋਂ ਕਰਦੇ ਹਾਂ। ਜਿਸ ਤਰ੍ਹਾਂ ਕਿ ਕਾਲੀ ਮਿਰਚ ਸਾਡੇ ਸਵਾਦ ਨੂੰ ਉੱਦਮ ਕਰਦੀ ਹੈ, ਸਾਡੀ ਨਜ਼ਰ ਦੋਸ਼ ਨੂੰ ਖਤਮ ਕਰਦੀ ਹੈ, ਉਸੇ ਹੀ ਤਰ੍ਹਾਂ ਕਾਲੀ ਮਿਰਚ ਦੇ ਨਾਲ ਜਦੋਂ ਉਪਾਅ ਕਰਾਂਗੇ, ਇਸ ਉਪਾਅ ਨੂੰ ਕਰਨ ਦੇ ਨਾਲ ਸਾਡੇ ਦੁਸ਼ਮਣਾਂ ਤੋਂ ਸਾਨੂੰ ਛੁਟਕਾਰਾ ਮਿਲਦਾ ਹੈ, ਸਾਡੇ ਉੱਪਰ ਕੀਤੇ ਕਰਵਾਏ ਦਾ ਅਸਰ ਨਹੀਂ ਹੁੰਦਾ। ਤੇ ਅੱਜ ਦੀ ਵੀਡੀਓ ਵਿੱਚ ਜਿਹੜਾ ਉਪਾਅ ਕਰਨਾ ਹੈ ਇਸ ਨੂੰ ਕਾਲੀ ਮਿਰਚ, ਲੌਂਗ ਤੇ ਕਪੂਰ ਨਾਲ ਕਰਨਾ ਹੈ। ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਚਮਤਕਾਰੀ ਉਪਾਅ ਹੈ। ਤੁਹਾਡੇ ਭਾਵੇਂ ਜਿੰਨੇ ਵੀ ਤਾਕਤਵਰ ਦੁਸ਼ਮਣ ਕਿਉਂ ਨਾ ਹੋਣ, ਉਹਨਾਂ ਦੀ ਆਕੜ ਸਾਰੀ ਨਿਕਲ ਜਾਵੇਗੀ, ਉਹਨਾਂ ਦਾ ਕੀਤਾ ਕਰਵਾਇਆ ਤੁਹਾਡੇ ਤੋਂ ਦੂਰ ਹੋ ਜਾਵੇਗਾ। ਜਿਵੇਂ ਤੁਸੀਂ ਕਾਲੀ ਮਿਰਚ ਤੇ ਲੌਂਗ ਕਪੂਰ ਦਾ ਇਹ ਉਪਾਅ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਬਹੁਤ ਫਾਇਦਾ ਹੋਵੇਗਾ। ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਜਿਹੜਾ ਕਾਰੋਬਾਰ ਹੈ ਬੜਾ ਵਧੀਆ ਚੱਲਦਾ ਹੈ, ਪਰ ਅਚਾਨਕ ਕਾਰੋਬਾਰ ਰੁਕ ਜਾਂਦਾ ਹੈ। ਜਿੰਨਾ ਵੀ ਪੈਸਾ ਸਾਨੂੰ ਕਾਰੋਬਾਰ ਤੋਂ ਕਮਾਈ ਹੁੰਦੀ ਸੀ, ਇਨਕਮ ਹੁੰਦੀ ਸੀ, ਉਹ ਇਨਕਮ ਹੁਣ ਨਹੀਂ ਹੁੰਦੀ। ਸਾਡਾ ਬਹੁਤ ਜ਼ਿਆਦਾ ਬਿਜ਼ਨਸ ਸੀ, ਉਸ ਵਿੱਚ ਘਾਟਾ ਅਚਾਨਕ ਪੈ ਰਿਹਾ ਹੈ।
ਇਸੇ ਤਰ੍ਹਾਂ ਦੀਆਂ ਜਦੋਂ ਘਟਨਾਵਾਂ ਸਾਡੇ ਉੱਪਰ ਹੁੰਦੀਆਂ ਹਨ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਸਾਡੇ ਉੱਪਰ ਕਿਸੇ ਨੇ ਕੁਝ ਕਰਵਾ ਰੱਖਿਆ ਹੈ, ਸਾਡੇ ਕਾਰੋਬਾਰ ਦੇ ਉੱਪਰ ਕਿਸੇ ਨੇ ਕੁਝ ਕੀਤਾ ਹੈ। ਇਸ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਹਨ। ਸੰਗਤ ਜੀ, ਭਾਵੇਂ ਲੱਖ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਹੋਣ, ਤੁਹਾਡਾ ਬਿਜ਼ਨਸ ਕਿਸੇ ਵਪਾਰ ਦੇ ਲੈਣ ਦੇਣ ਦੇ ਵਿੱਚ ਪਰਿਵਾਰ 'ਤੇ ਕਰਵਾ ਦੇਣ, ਉਹਨਾਂ ਦੇ ਕੀਤਾ ਕਰਵਾਇਆ ਹੋਣ ਤੇ ਉਹਨਾਂ 'ਤੇ ਵਾਪਸ ਜਾਵੇਗਾ, ਕਿਉਂਕਿ ਇਹ ਜਿਹੜਾ ਉਪਾਅ ਹੈ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੈ, ਜਿਵੇਂ ਤੁਸੀਂ ਕਰੋਗੇ ਉਵੇਂ ਹੀ ਤੁਹਾਨੂੰ ਰਿਜ਼ਲਟ ਮਿਲੇਗਾ। ਇਸ ਉਪਾਅ ਨੂੰ ਘਰ ਦੇ ਵਿੱਚ ਕਰਨ ਨਾਲ ਜਿੱਥੇ ਵੀ ਤੁਹਾਡਾ ਜਾਂ ਵਪਾਰ ਹੈ ਜਾਂ ਕੋਈ ਫੈਕਟਰੀ ਕਾਰੋਬਾਰ ਹੈ, ਦੁਕਾਨ ਹੈ, ਬਿਜ਼ਨਸ ਹੈ, ਤੁਹਾਡੀ ਕੋਈ ਕਲੀਨਿਕ ਹੈ, ਉੱਥੇ ਵੀ ਇਸ ਉਪਾਅ ਨੂੰ ਜ਼ਰੂਰ ਕਰ ਸਕਦੇ ਹੋ। ਕਿਉਂਕਿ ਜੇਕਰ ਅਗਰ ਸਾਡੇ ਵਪਾਰ ਜਾਂ ਕਾਰੋਬਾਰ ਜਾਂ ਦੁਕਾਨ ਦੇ ਵਿੱਚ ਕਿਸੇ ਦਾ ਕੁਝ ਕੀਤਾ ਕਰਵਾਇਆ ਹੁੰਦਾ ਹੈ, ਤੁਰੰਤ ਦੂਰ ਹੋ ਜਾਵੇਗਾ। ਜਿਵੇਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਹਾਡਾ ਕੰਮ ਜਿਹੜਾ ਹੈ ਪਹਿਲਾਂ ਦੀ ਤਰ੍ਹਾਂ ਚੱਲਣਾ ਸ਼ੁਰੂ ਹੋ ਜਾਵੇਗਾ। ਬਿਜ਼ਨਸ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਇਸ ਦੇ ਨਾਲ ਇਸ ਉਪਾਅ ਦਾ ਇੱਕ ਖਾਸ ਗੱਲ ਇਹ ਵੀ ਹੈ ਕਿ ਜਿਵੇਂ ਕਿ ਕੋਈ ਦੋਸ਼ ਹੁੰਦਾ ਹੈ ਘਰ ਵਿੱਚ, ਉਹ ਦੂਰ ਹੋ ਜਾਵੇਗਾ। ਜਿਵੇਂ ਸਾਡੇ ਘਰ ਵਿੱਚ ਵਾਸਤੂ ਦੋਸ਼ ਹੁੰਦਾ ਹੈ ਜਾਂ ਫਿਰ ਜਿੱਥੇ ਤੁਸੀਂ ਵਪਾਰ ਕਰਦੇ ਹੋ, ਬਿਜ਼ਨਸ ਚਲਾਇਆ ਹੈ, ਦੁਕਾਨ ਹੈ, ਕਾਰੋਬਾਰ ਹੈ, ਉੱਥੇ ਕੋਈ ਵਾਸਤੂ ਦੋਸ਼ ਦਾ ਜਾਂ ਫਿਰ ਨਜ਼ਰ ਦੋਸ਼ ਹੈ, ਤੁਰੰਤ ਦੂਰ ਹੋ ਜਾਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਵਿੱਚ ਕਾਰੋਬਾਰ ਵਿੱਚ ਬੜੀ ਜ਼ਿਆਦਾ ਨੈਗੇਟਿਵ ਐਨਰਜੀ ਆ ਚੁੱਕੀ ਹੈ, ਕੋਈ ਕੰਮ ਸਿਰੇ ਨਹੀਂ ਚੜ੍ਹਦਾ, ਤੇ ਇਸ ਉਪਾਅ ਨਾਲ ਤੁਰੰਤ ਉਹ ਪਰੇਸ਼ਾਨੀ ਦੂਰ ਹੋਵੇਗੀ। ਤੁਹਾਡੇ ਸਾਹਮਣੇ ਜਿਹੜੇ ਦੁਸ਼ਮਣ ਹਨ ਉਹ ਵੀ ਗੋਡੇ ਟੇਕ ਦੇਣਗੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੇ ਲੋਕ ਪਰੇਸ਼ਾਨ ਹਨ, ਗੁਪਤ ਦੁਸ਼ਮਣਾਂ ਤੋਂ ਪਰੇਸ਼ਾਨ ਹਨ, ਕਿਉਂਕਿ ਜੇਕਰ ਕੋਈ ਸਾਹਮਣੇ ਤੋਂ ਦੁਸ਼ਮਣ ਸਾਨੂੰ ਪਰੇਸ਼ਾਨ ਕਰਦਾ ਹੈ ਤਾਂ ਅਸੀਂ ਇਹ ਸੋਚਦੇ ਹਾਂ ਕਿ ਇਹਦੇ ਸਾਹਮਣੇ ਕੁਝ ਵੀ ਨਹੀਂ ਕਰ ਸਕਦੇ, ਅਸੀਂ ਇਸ ਦਾ ਗੁਪਤ ਵਿਧੀ ਦੇ ਨਾਲ ਕੋਈ ਹੱਲ ਕਰਾਂਗੇ। ਅਸੀਂ ਉਪਾਅ ਦੇ ਰਾਹੀਂ ਜ਼ਰੂਰ ਕਰ ਸਕਦੇ ਹਾਂ। ਜਿਹੜੇ ਗੁਪਤ ਦੁਸ਼ਮਣ ਹੁੰਦੇ ਹਨ ਉਹ ਗੁਪਤ ਤਰੀਕੇ ਨਾਲ ਤਾਂਤਰਿਕ ਕਿਰਿਆਵਾਂ ਦੇ ਨਾਲ ਵਿਅਕਤੀ ਨੂੰ ਇੱਕਦਮ ਬਰਬਾਦ ਕਰ ਦਿੰਦੇ ਹਨ। ਉਹਨਾਂ ਦੇ ਉੱਪਰ ਕੋਈ ਨਾ ਕੋਈ ਜਾਦੂ ਟੂਣਾ ਕਰਵਾ ਦਿੰਦੇ ਹਨ, ਉਹਨਾਂ ਦੀ ਚੀਜ਼ ਵਿੱਚ ਕੁਝ ਨਾ ਕੁਝ ਮਿਲਾ ਕੇ ਪਿਲਾ ਦਿੰਦੇ ਹਨ ਜਾਂ ਖਵਾ ਦਿੰਦੇ ਹਨ। ਇਸ ਉਪਾਅ ਨੂੰ ਕਰਦੇ ਸਮੇਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਹਰ ਇੱਕ ਵਿਅਕਤੀ 'ਤੇ ਤੁਸੀਂ ਅੰਨ੍ਹਾ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਕਲਯੁੱਗ ਦਾ ਸਮਾਂ ਹੈ। ਦੂਜੀ ਚੀਜ਼ ਜਿਸ ਦੀ ਅਸੀਂ ਗੱਲ ਕਰਨ ਲੱਗੇ ਹਾਂ, ਜਿਹੜੇ ਦੁਸ਼ਮਣ ਹੁੰਦੇ ਹਨ ਉਹ ਦੋਸਤ ਦੇ ਰੂਪ ਵਿੱਚ ਵੀ ਸਾਡੇ 'ਤੇ ਵਾਰ ਕਰਦੇ ਹਨ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੈ। ਇਸ ਉਪਾਅ ਨੂੰ ਤੁਸੀਂ ਕਿਸ ਤਰੀਕੇ ਨਾਲ ਕਰਨਾ ਹੈ, ਤੇ ਕਿੰਨੀ ਵਾਰ ਲਗਾਤਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ। ਸੰਗਤ ਜੀ, ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ ਜਿਸ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈ। ਇਸ ਉਪਾਅ ਨੂੰ ਕਰਨ ਦੇ ਲਈ ਕੋਈ ਦਿਨ ਦੀ ਕੋਈ ਬੰਦਿਸ਼ ਨਹੀਂ ਹੈ, ਤੁਸੀਂ ਕਿਸੇ ਵੀ ਵਾਰ ਕਰ ਸਕਦੇ ਹੋ। ਕਪੂਰ ਦੀ ਛੋਟੀ ਜਿਹੀ ਟਿੱਕੀ, ਜੇਕਰ ਤੁਹਾਡੇ ਕੋਲ ਵੱਡੇ ਕਪੂਰ ਦੀ ਟਿੱਕੀ ਹੈ, ਤੁਸੀਂ ਉਸ ਨੂੰ ਤੋੜ ਕੇ ਛੋਟੀ ਟਿੱਕੀ ਵੀ ਬਣਾ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਚਾਹੀਦੀਆਂ ਹਨ 2 ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਸਾਬਤ ਹੋਣੀਆਂ ਚਾਹੀਦੀਆਂ ਹਨ, ਸਾਫ ਸੁਥਰੀਆਂ, ਤੇ 4 ਲੌਂਗ ਉਹ ਫੁੱਲ ਵਾਲੇ ਹੋਣੇ ਚਾਹੀਦੇ ਹਨ, ਟੁੱਟੇ ਫੁੱਟੇ ਲੌਂਗ ਨਹੀਂ ਹੋਣੇ ਚਾਹੀਦੇ। ਇਸ ਗੱਲ ਦਾ ਖਾਸ ਧਿਆਨ ਰੱਖਣਾ, ਜਿਹੜੇ ਲੌਂਗ ਤੇ ਕਾਲੀ ਮਿਰਚ ਹੈ ਬਿਲਕੁਲ ਸਹੀ ਤੇ ਸਾਫ ਸੁਥਰੀ ਹੋਵੇ। ਜਿਹੜਾ ਕਪੂਰ ਦਾ ਟੁਕੜਾ ਤੁਸੀਂ ਲੈਣਾ ਹੈ ਟੁੱਟਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕਈ ਵਾਰ ਸਾਡੇ ਘਰ ਵਿੱਚ ਵੱਡੀ ਕਪੂਰ ਦੀ ਟਿੱਕੀ ਹੁੰਦੀ ਹੈ, ਉਹਨੂੰ ਤੁਸੀਂ ਤੋੜ ਕੇ ਛੋਟਾ ਜਿਹਾ ਹਿੱਸਾ ਲੈ ਕੇ ਉਸ ਦਾ ਇਸਤੇਮਾਲ ਕਰ ਸਕਦੇ ਹੋ। ਇੱਕ ਕਪੂਰ, 2 ਕਾਲੀ ਮਿਰਚ, 4 ਫੁੱਲ ਵਾਲੇ ਲੌਂਗ, ਤੇ ਇਹ ਤੁਸੀਂ ਚੀਜ਼ਾਂ ਲੈਣੀਆਂ ਹਨ। ਇਸ ਨਾਲ ਤੁਸੀਂ ਕੀ ਕਰਨਾ ਕਿ ਇੱਕ ਮਿੱਟੀ ਦਾ ਦੀਵਾ ਲੈਣਾ ਹੈ। ਉਹ ਤੁਹਾਡੇ ਘਰ ਵਿੱਚ ਜਿਹੜਾ ਸਾਫ ਸੁਥਰਾ ਦੀਵਾ ਪਿਆ ਹੋਵੇ ਉਹ ਤੁਸੀਂ ਲੈ ਸਕਦੇ ਹੋ। ਦੀਵਾ ਨਹੀਂ ਤਾਂ ਤੁਸੀਂ ਕੋਈ ਕਟੋਰੀ ਜਾਂ ਪਲੇਟ ਵੀ ਲੈ ਸਕਦੇ ਹੋ, ਕਿਸੇ ਵੀ ਧਾਤੂ ਦੀ ਬਣੀ ਹੋਈ ਕਟੋਰੀ ਪਲੇਟ ਦਾ ਇਸਤੇਮਾਲ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜੋ ਪਾਠ ਪੂਜਾ ਵਾਲਾ ਮੰਦਰ ਜਾਂ ਸਥਾਨ ਬਣਿਆ ਹੈ ਉੱਥੇ ਲੈ ਕੇ ਬੈਠ ਜਾਣਾ ਹੈ ਤੇ ਆਪਣੇ ਘਰ ਵਿੱਚ ਬਣੇ ਹੋਏ ਮੰਦਰ ਵਿੱਚ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਲੈਣਾ ਹੈ। ਕਈ ਲੋਕਾਂ ਦਾ ਕਹਿਣਾ ਕਿ ਉਹਨਾਂ ਦੇ ਘਰ ਵਿੱਚ ਕੋਈ ਮੰਦਰ ਜਾਂ ਪਾਠ ਪੂਜਾ ਵਾਲਾ ਸਥਾਨ ਨਹੀਂ ਹੈ, ਤਾਂ ਉਹ ਇਸ ਉਪਾਅ ਨੂੰ ਜਿੱਥੇ ਮਰਜ਼ੀ ਬੈਠ ਕੇ ਕਰ ਸਕਦੇ ਹਨ। ਤੁਸੀਂ ਰਾਤ ਦੇ ਸਮੇਂ ਇਸ ਉਪਾਅ ਨੂੰ ਕਰਨਾ ਹੈ, ਸੂਰਜ ਛਿਪਣ ਤੋਂ ਬਾਅਦ। ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਹਾਡੇ ਘਰ ਵਿੱਚ ਕੋਈ ਪ੍ਰੋਬਲਮ ਹੈ, ਕਿਸੇ ਪ੍ਰੋਬਲਮ ਦੇ ਕਰਕੇ ਤੁਸੀਂ ਇਸ ਉਪਾਅ ਨੂੰ ਰਾਤ ਸਮੇਂ ਨਹੀਂ ਕਰ ਸਕਦੇ, ਤੁਸੀਂ ਇਸ ਉਪਾਅ ਨੂੰ ਸਵੇਰੇ ਵੀ ਕਰ ਸਕਦੇ ਹੋ, ਪਰ ਕੋਸ਼ਿਸ਼ ਕਰੋ ਰਾਤ ਦੇ ਸਮੇਂ ਕਰੋ। ਤੇ ਸੰਗਤ ਜੀ, ਹੁਣ ਤੁਸੀਂ ਕੀ ਕਰਨਾ ਹੈ ਕਿ ਜਿਹੜੀਆਂ ਤੁਸੀਂ ਸਾਰੀਆਂ ਚੀਜ਼ਾਂ ਲਈਆਂ ਹਨ, ਇੱਕ ਕਪੂਰ ਲਿਆ, 2 ਕਾਲੀਆਂ ਮਿਰਚਾਂ ਤੇ 4 ਲੌਂਗ ਲਏ ਹਨ, ਇਹਨਾਂ ਨੂੰ ਤੁਸੀਂ ਸੱਤੇ ਹੀ ਚੀਜ਼ਾਂ ਨੂੰ, ਭਾਵੇਂ ਕਿ 7 ਗਿਣਤੀ ਦੇ ਵਿੱਚ ਤੁਸੀਂ ਇਹ ਮਿੱਟੀ ਦਾ ਫਿਰ ਹੁਣ ਦੀਵਾ ਲੈ ਲੈਣਾ ਹੈ ਤੇ ਉਸ ਵਿੱਚ ਰੱਖ ਲੈਣੀਆਂ ਹਨ। ਜੇਕਰ ਤੁਸੀਂ ਕੋਈ ਕਟੋਰੀ ਜਾਂ ਪਲੇਟ ਲਈ ਹੈ ਤਾਂ ਉਸ ਵਿੱਚ ਰੱਖ ਲਓ। ਇਸ ਤਰ੍ਹਾਂ ਰੱਖਣ ਤੋਂ ਬਾਅਦ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਉੱਪਰ ਦੇਸੀ ਘਿਓ ਪਾ ਦੇਣਾ ਹੈ ਤੇ ਉਸ ਨੂੰ ਜਲਾ ਦੇਣਾ ਹੈ। ਜਲਾਉਂਦੇ ਸਮੇਂ ਤੁਸੀਂ ਇਸ ਚੀਜ਼ ਨੂੰ ਉੱਪਰ ਧਿਆਨ ਦੇਣਾ ਹੈ, ਮਹਾਂਦੇਵ ਦਾ ਧਿਆਨ ਧਰ ਕੇ ਅਰਦਾਸ ਕਰਨੀ ਹੈ। ਆਪਣੇ ਮਨ ਵਿੱਚ ਜੇਕਰ ਕਿਸੇ ਧਰਮ ਨਾਲ ਤੁਸੀਂ ਸੰਬੰਧ ਰੱਖਦੇ ਹੋ, ਪਰਮਾਤਮਾ ਦਾ ਧਿਆਨ ਕਰਦੇ ਹੋਏ ਅਰਦਾਸ ਕਰਨੀ ਹੈ। ਜੋ ਵੀ ਮੇਰੀ ਜ਼ਿੰਦਗੀ ਵਿੱਚ ਦੁੱਖ ਹਨ, ਜੋ ਵੀ ਮੇਰੇ ਦੁਸ਼ਮਣ ਗੁਪਤ ਹਨ, ਉਹਨਾਂ ਦੇ ਜਿਹੜੇ ਵੀ ਘਰ ਵਿੱਚ ਪਰੇਸ਼ਾਨੀਆਂ ਆ ਰਹੀਆਂ ਹਨ ਉਹ ਦੂਰ ਹੋ ਜਾਣ। ਤੇ ਜਿਹੜੇ ਮੇਰੇ ਉੱਪਰ ਇਸ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ, ਜਾਦੂ ਟੋਣੇ ਕਰਵਾਉਂਦੇ ਹਨ, ਤੁਰੰਤ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ। ਇਸੇ ਤਰ੍ਹਾਂ ਕਈ ਵਾਰ ਸਾਡੇ ਕੰਮ ਚੱਲਦੇ ਹੋਏ ਰੁਕ ਜਾਂਦੇ ਹਨ, ਕਿਸੇ ਨੇ ਬੰਨ੍ਹ ਦਿੱਤੇ ਹੁੰਦੇ ਹਨ, ਜਿਵੇਂ ਅਸੀਂ ਕਹਿ ਦਿੰਦੇ ਹਾਂ ਸੰਜੋਗ ਵੀ ਬੰਨੇ ਹੋਏ ਹਨ।
ਇਸੇ ਤਰ੍ਹਾਂ ਤੁਸੀਂ ਪ੍ਰਾਰਥਨਾ ਕਰਨੀ ਹੈ। ਬੰਧਨ ਕਿਰਿਆਵਾਂ ਦੀ ਪ੍ਰਾਰਥਨਾ ਕਰਕੇ ਤੁਸੀਂ ਪਰਮਾਤਮਾ ਨੂੰ ਬੋਲ ਦੇਣਾ ਹੈ ਤੇ ਇਸੇ ਤਰ੍ਹਾਂ ਤੁਸੀਂ ਫਿਰ ਭੋਲੇਨਾਥ ਦਾ ਧਿਆਨ ਧਰ ਕੇ ਪ੍ਰਾਰਥਨਾ ਕਰਨੀ ਹੈ ਕਿ ਜ਼ਿੰਦਗੀ ਦੇ ਵਿੱਚੋਂ ਮੇਰੇ ਦੁਸ਼ਮਣ ਜੋ ਹਨ ਉਹ ਨਿਕਲ ਜਾਣ। ਤੁਸੀਂ ਜਦੋਂ ਲੌਂਗ ਤੇ ਕਪੂਰ ਤੇ ਕਾਲੀ ਮਿਰਚ ਨੂੰ ਜਲਾਇਆ ਹੈ, ਜਿੰਨਾ ਸਮਾਂ ਉਹ ਜਲਦੇ ਰਹਿਣਗੇ ਓਨਾ ਸਮਾਂ ਤੁਸੀਂ ਅਰਦਾਸ ਕਰਦੇ ਰਹਿਣਾ ਹੈ। ਇਹਨਾਂ ਨੂੰ ਜਲਾਉਂਦੇ ਸਮੇਂ ਅਰਦਾਸ ਜ਼ਰੂਰ ਕਰ ਦੇਣੀ ਹੈ। ਜਦੋਂ ਇਹ ਸਾਰੀਆਂ ਚੀਜ਼ਾਂ ਜਲ ਕੇ ਰਾਖ ਹੋ ਜਾਣ ਤੇ ਇਹਨਾਂ ਦੀ ਰਾਖ ਨੂੰ ਤੁਸੀਂ ਗਮਲੇ ਵਾਲੀ ਜਿਹੜੀ ਮਿੱਟੀ ਹੁੰਦੀ ਹੈ, ਘਰ ਵਿੱਚ ਪੌਦੇ ਲੱਗੇ ਹੁੰਦੇ ਹਨ, ਉਸ ਗਮਲੇ ਵਿੱਚ ਤੁਸੀਂ ਰੱਖ ਕੇ ਮਿਕਸ ਕਰ ਦੇਣੀ ਹੈ। ਉਸ ਮਿੱਟੀ ਵਿੱਚ ਤੁਸੀਂ ਦਬਾ ਦੇਣਾ ਹੈ। ਇਸ ਉਪਾਅ ਨੂੰ ਇਸ ਤਰੀਕੇ ਨਾਲ ਕਰਨ ਨਾਲ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਇਸ ਉਪਾਅ ਨੂੰ ਤੁਸੀਂ ਲਗਾਤਾਰ 7 ਦਿਨ ਵੀ ਕਰ ਸਕਦੇ ਹੋ, ਇੱਕ ਹਫ਼ਤਾ ਵੀ ਕਰ ਸਕਦੇ ਹੋ। ਤੁਹਾਡੇ ਦੁਸ਼ਮਣ ਤੁਹਾਡੇ ਤੋਂ ਦੂਰ ਹੋ ਜਾਣਗੇ, ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਣਗੇ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।